ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਘਰ ਗਿਆਰ੍ਹਵਾਂ ਮਹੱਲਾ ਪੰਜਵਾਂ। ਆਸਾ ਮਹੱਲਾ ਪੰਜਵਾਂ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਿਹ ਜਿਹ ਕਾਜ ਕੀਰਤ ਸੇਵਕ ਕੀ, ਤਾਹਾਂ ਤਾਹਾਂ ਉਠ ਧਾਵੈ। ਸੇਵਕ ਕਉ ਨਿਕਟੀ ਹੋਏ ਦਿਖਾਵੈ। ਜੋ ਜੋ ਕਹਿ ਠਾਕੁਰ ਪਹਿ ਸੇਵਕ ਕੋ, ਤਤਕਾਲ ਹੋਏ ਆਵੈ। ਰਹਾਉ। ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਣ ਆਵੈ। ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਣ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ। ਘਰ ਦਸਵੇਂ ਦਾ ਲੜੀਵਾਰ ਦਾ ਸੱਤਵਾਂ ਸ਼ਬਦ ਤੇ ਲੜੀਵਾਰ ਆਸਾ ਰਾਗ ਦਾ ਇੱਕ ਸੌ ਉਨੱਤੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਤਿੰਨ ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ ਵੀ ਉਹ ਭਗਤ ਕੈਸਾ ਹੈ, ਉਹ ਪਰਮਾਤਮਾ ਦਾ ਸੇਵਕ ਕੈਸਾ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਕਹਿੰਦੇ ਆਪਣੇ ਸੇਵਕ ਨੂੰ ਹਰ ਵੇਲੇ ਨੇੜੇ ਵਸਦਾ ਦਿਖਾ ਦਿੰਦਾ ਹੈ ਵੀ ਉਹ ਪਰਮਾਤਮਾ ਉਸਦੇ ਨੇੜੇ ਵਸ ਰਿਹਾ, ਹਰ ਵੇਲੇ ਉਹਨੂੰ ਦੇਖ ਰਿਹਾ, ਤੱਕ ਰਿਹਾ, ਉਹਦਾ ਕਾਰਜ ਕਰ ਰਿਹਾ। ਜੋ ਜੋ ਕਹੈ ਠਾਕੁਰ ਪਹਿ ਸੇਵਕ, ਸੋ ਤਤਕਾਲ ਹੋਏ ਆਵੈ। ਰਹਾਉ। ਜੋ ਜੋ ਕਹੈ ਠਾਕੁਰ ਪਹਿ ਸੇਵਕ, ਜੋ ਜੋ ਸੇਵਕ ਆਪਣੇ ਠਾਕੁਰ ਪਰਮਾਤਮਾ ਮਾਲਕ ਪਰਮੇਸ਼ਰ ਨੂੰ ਕਹਿੰਦਾ ਹੈ, ਉਹ ਉਹ ਕਾਰਜ ਉਹ ਪਰਮਾਤਮਾ ਉਸਦੇ ਸਵਾਰਜ ਕਰਦਾ ਹੈ। ਤਤਕਾਲ ਹੋਏ ਆਵੈ, ਤਤਕਾਲ ਭਾਵ ਇਮੀਡੀਏਟ, ਉਸੇ ਵੇਲੇ ਉਹ ਕਾਰਜ ਸੰਪੂਰਨ ਹੋ ਜਾਂਦਾ ਹੈ। ਕਿਉਂਕਿ ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ। ਕਹਿੰਦੇ ਗੰਢਾਂ ਬੰਨੀਆਂ ਪਰਮਾਤਮਾ ਦੀਆਂ ਭਗਤ ਖੋਲ ਲੈਂਦਾ, ਪਰ ਭਗਤ ਦੀਆਂ ਬੰਨੀਆਂ ਪਰਮਾਤਮਾ ਨਹੀਂ ਖੋਲਦਾ। ਕਹਿੰਦੇ ਜਿਵੇਂ ਪਰਮਾਤਮਾ ਦਾ ਸੇਵਕ ਉਸ ਨੂੰ ਹੁਕਮ ਲਾਉਂਦਾ ਹੈ, ਉਹ ਤਤਕਾਲ ਉਸੇ ਵੇਲੇ ਐਮਰਜੈਂਸੀ ਦੀ ਕੰਮ ਕਾਰਜ ਰਾਸ ਹੋ ਜਾਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਜਿਵੇਂ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਘਰ ਕੋਈ ਔਲਾਦ ਨਹੀਂ ਸੀ ਤੇ ਜਠਾਣੀ ਦੇ ਤਾਨੇ ਸੁਣ ਕੇ ਤੇ ਮਾਤਾ ਜੀ ਗੰਗਾ ਜੀ ਸਤਿਗੁਰਾਂ ਦੇ ਅੱਗੇ ਬੇਨਤੀ ਕਰਦੇ ਵੀ ਤੁਸੀਂ ਲੋਕਾਂ ਨੂੰ ਦਾਤਾਂ ਵੰਡਦੇ ਫਿਰਦੇ ਹੋ, ਆਪਦੇ ਘਰ ਵੀ ਦਾਤ ਦਿਓ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਕਲਾ ਨਹੀਂ ਵਰਤ ਸਕਦੀ, ਕਿਉਂਕਿ ਹੈ ਗੁਰੂ ਨਾਨਕ ਦੀ ਕਲਾ, ਆਪਦੇ ਘਰ ਨਹੀਂ ਵਰਤਦੀ, ਬਾਹਰ ਵਰਤਦੀ ਹੈ। ਕਹਿੰਦੇ ਫਿਰ ਫਿਰ ਕਹਿੰਦੇ ਵੀ ਬਾਬਾ ਬੁੱਢਾ ਸਾਹਿਬ ਕੋਲ ਜਾਓ, ਜੋ ਅਰਦਾਸ ਕਰਨਗੇ ਉਹਨਾਂ ਦੀ ਅਰਦਾਸ ਵਾਂਝੀ ਨਹੀਂ ਜਾ ਸਕਦੀ। ਭਗਤ ਕੀ ਦੀ ਕੀਤੀ ਅਰਦਾਸ ਕਰੇ ਵਾਂਝੀ ਨਹੀਂ ਜਾਂਦੀ, ਸ਼ਰਤ ਇਹ ਹੈ ਵੀ ਭਗਤ ਸੰਪੂਰਨ ਹੋਣਾ ਚਾਹੀਦਾ। ਬਾਬਾ ਬੁੱਢਾ ਸਾਹਿਬ ਕੋਲ ਗਏ ਪਹਿਲੇ ਦਿਨ, ਦਾਸੀਆਂ ਨੇ ਲੰਗਰ ਪ੍ਰਸ਼ਾਦੇ ਬਣਾਏ, ਘੋੜਿਆਂ ਤੇ ਗਏ ਤੇ ਬਾਬਾ ਜੀ ਨੇ ਬੇਨਤੀ ਕੀਤੀ ਵੀ ਮਾਤਾ ਜੀ ਜੇ ਤੁਹਾਨੂੰ ਜ਼ਰੂਰਤ ਸੀ ਤੇ ਅਸੀਂ ਦਰਸ਼ਨ ਦੇ ਦਿੰਦੇ, ਅਸੀਂ ਪਹੁੰਚ ਜਾਂਦੇ ਤੁਹਾਡੇ ਕੋਲ, ਤੁਹਾਨੂੰ ਤਕਲੀਫ ਕਰਨ ਦੀ ਕੀ ਲੋੜ। ਦੂਸਰੇ ਦਿਨ ਫਿਰ ਜਦੋਂ ਗੁਰੂ ਅਰਜਨ ਸਾਹਿਬ ਜੀ ਨੂੰ ਗੱਲ ਦੱਸੀ ਵੀ ਸਤਿਗੁਰੂ ਨੇ ਬਾਬਾ ਦੀਪ ਸਿੰਘ ਨੇ ਤਾਂ ਕੋਈ ਬਚਨ ਨਹੀਂ ਕੀਤਾ। ਫਿਰ ਜਦੋਂ ਬਾਬਾ ਬੁੱਢਾ ਸਾਹਿਬ ਸੋਰੀ ਕਹਿੰਦੇ ਉਹਨਾਂ ਨੇ ਤਾਂ ਕੋਈ ਬਚਨ ਨਹੀਂ ਕੀਤਾ। ਫਿਰ ਜਦੋਂ ਦੁਬਾਰਾ ਸਤਿਗੁਰਾਂ ਨੇ ਪੁੱਛਿਆ ਵੀ ਕਿਸ ਤਰ੍ਹਾਂ ਗਏ ਸੋ, ਸਾਰੀ ਵਾਰਤਾ ਦੱਸੀ ਤੇ ਸਤਿਗੁਰੂ ਕਹਿੰਦੇ ਆਪਣੇ ਹੱਥੀਂ ਮਿੱਸੇ ਪ੍ਰਸ਼ਾਦੇ ਤਿਆਰ ਕਰਕੇ, ਜਿਵੇਂ ਇੱਕ ਬੱਚੇ ਨੂੰ ਭੁੱਖ ਲੱਗਦੀ ਹੈ ਤੇ ਮਾਂ ਉਹਦੇ ਲਈ ਰੋਟੀ ਲੈ ਜਾਂਦੀ ਹੈ, ਇਸ ਤਰ੍ਹਾਂ ਲੈ ਕੇ ਜਾਓ। ਤੇ ਜਦੋਂ ਮਾਤਾ ਜੀ ਲੈ ਕੇ ਗਏ ਤੇ ਬਾਬਾ ਬੁੱਢਾ ਸਾਹਿਬ ਨੇ ਇੱਕ ਗੰਢਾ ਭੰਨਿਆ। ਪਹਿਲਾਂ ਤਾਂ ਕਿਹਾ ਵੀ ਅਸੀਂ ਤਾਂ ਗੁਰੂ ਘਰ ਦੇ ਘਾਈਏ ਆ, ਅਸੀਂ ਕੀ ਗੁਰੂ ਘਰ ਨੂੰ ਵਰ ਦੇ ਸਕਦੇ ਹਾਂ, ਸਾਡੇ 'ਚ ਕੋਈ ਕਰਾਮਾਤ ਨਹੀਂ। ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਗੱਦੀ ਤੇ ਵਿਰਾਜਮਾਨ ਨੇ, ਉਹ ਸਭ ਕੁਝ ਕਰਨ ਦੇ ਸਮਰੱਥ। ਮਾਤਾ ਜੀ ਕਹਿੰਦੇ ਨਹੀਂ, ਤੁਹਾਡੀ ਗੁਰੂ ਅਰਜਨ ਦੇਵ ਜੀ ਵੀ ਨਹੀਂ ਮੋੜਦੇ, ਮੇਰੀ ਨਹੀਂ ਮੰਨਣਗੇ ਪਰ ਤੁਹਾਡੀ ਮੋੜਨਗੇ ਵੀ ਨਹੀਂ। ਫਿਰ ਬਾਬਾ ਬੁੱਢਾ ਸਾਹਿਬ ਨੇ ਸਹਿ ਸੁਭਾਇ ਪ੍ਰਸ਼ਾਦਾ ਛਕਿਆ ਤੇ ਸਹਿ ਸੁਭਾਇ ਜਿਵੇਂ ਗੰਢੇ ਨੂੰ ਹੱਥ ਮਾਰਿਆ ਗੋਡੇ ਤੇ ਰੱਖ ਕੇ, ਤੇ ਗੰਢੇ ਵਿੱਚੋਂ ਉਹ ਪਿੱਸੀ ਜਿਹੀ ਨਿਕਲੀ ਹੈ ਗੰਢੇ ਦੀ, ਤੇ ਜਿਵੇਂ ਉਹ ਭੁੜਕ ਕੇ ਗਈ ਹੈ ਤੇ ਉਸ ਸਮੇਂ ਬਾਬਾ ਬੁੱਢਾ ਸਾਹਿਬ ਨੇ ਸਹਿ ਸੁਭਾਇ ਬਚਨ ਕੀਤਾ, ਕਹਿੰਦੇ ਇਸ ਤਰ੍ਹਾਂ ਤੁਹਾਡੇ ਘਰ ਪੁੱਤਰ ਪੈਦਾ ਹੋਏਗਾ, ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੇਗਾ ਤੇ ਇਸ ਤਰ੍ਹਾਂ ਜ਼ਾਲਮਾਂ ਦੇ ਸਿਰ ਭੰਨੇਗਾ ਜਿਵੇਂ ਗੰਢਾ ਭੰਨਿਆ। ਬਖਸ਼ਿਸ਼ ਕੀਤੀ ਪਰ ਵਡਿਆਈ ਭਗਤ ਨੂੰ ਦਿੱਤੀ। ਤੇ ਉਹ ਬਚਨ ਹੋਇਆ ਬਾਬਾ ਬੁੱਢਾ ਸਾਹਿਬ ਜੀ ਦਾ। ਸਾਲ ਬਾਅਦ ਉਹਨਾਂ ਨੇ ਮਾਤਾ ਗੰਗਾ ਜੀ ਦੀ ਕੁੱਖ ਹਰੀ ਹੋਈ ਹੈ, ਪੁੱਤਰ ਹਰਗੋਬਿੰਦ ਸਾਹਿਬ ਨੇ ਜਨਮ ਲਿਆ। ਤੇ ਦੇਖੋ ਕਿ ਐਸੀ ਬਖਸ਼ਿਸ਼ ਹੋਈ ਇੱਕ ਭਗਤ ਦੀ ਕੀਤੀ ਅਰਦਾਸ, ਜਿਹਨੂੰ ਸਤਿਗੁਰੂ ਕਹਿੰਦੇ ਨੇ ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੈ, ਉਹ ਉਸੇ ਵੇਲੇ ਸੁਣੀ ਗਈ ਜਦੋਂ ਅਰਦਾਸ ਕੀਤੀ। ਬਾਬਾ ਬੁੱਢਾ ਸਾਹਿਬ ਨੇ ਕੀਤੀ ਅਰਦਾਸ ਤੇ ਸੁਣੀ ਗਈ, ਸਤਿਗੁਰਾਂ ਨੂੰ ਮੰਨਣੀ ਪਈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਕਹਿੰਦੇ ਆਪਣੇ ਸੇਵਕ ਦੀ, ਆਪਣੇ ਭਗਤ ਦੀ, ਆਪਣੇ ਪਿਆਰੇ ਦੀ ਆਪ ਹੀ ਪੈਜ ਰੱਖਦਾ, ਆਪੇ ਨਾਮ ਜਪਾਵੈ, ਆਪ ਹੀ ਨਾਮ ਵੀ ਜੋੜਨਾ ਕਰਦਾ, ਨਾਮ ਵਿੱਚ ਵੀ ਸੁਰਤੀ ਜੋੜਦਾ, ਨਾਮ ਵੀ ਜਪਾਣਾ ਕਰਦਾ। ਜਹ ਜਹ ਕਾਜ ਕੀਰਤ ਸੇਵਕ ਕੀ ਤਹਾਂ ਤਹਾਂ ਉੱਠ ਧਾਵੈ। ਕਹਿੰਦੇ ਜਿੱਥੇ ਜਿੱਥੇ ਕਾਰਜ ਹੁੰਦਾ ਹੈ ਸੇਵਕ ਦਾ ਕਰਨ ਵਾਲਾ, ਜਿਵੇਂ ਭਗਤ ਨਾਮਦੇਵ ਜੀ ਆਏ, ਸਾਧੂਆਂ ਦੀ ਸੇਵਾ ਵਿੱਚ ਲੱਗੇ ਤੇ ਪਰਮਾਤਮਾ ਨੇ ਆਪ ਉਹਨਾਂ ਦਾ ਰੂਪ ਬਣਾ ਕੇ ਤੇ ਰਾਜਨ ਦੀ ਸੇਵਾ ਕੀਤੀ। ਜਿਵੇਂ ਧੰਨੇ ਜੱਟ ਦੇ ਐਸੇ ਵਸ ਆਏ, ਨਾਮ ਸੁਰਤੀ ਵਿੱਚ ਜੁੜਿਆ ਤੇ ਧੰਨੇ ਦੀਆਂ ਮੱਝਾਂ ਵੀ ਚਾਰੀਆਂ ਨੇ ਤੇ ਧੰਨੇ ਦੀਆਂ ਖੇਤੀਬਾੜੀ ਫਸਲ ਵੀ ਸਾਂਭੀ ਹੈ। ਐਸੇ ਵਸ ਆਏ ਨੇ ਜਹ ਜਹ ਕਾਜ ਸੇ ਕਿਰਤ ਸੇਵਕ ਕੀ ਤਾਂ ਤਾਂ ਉੱਠ ਧਾਵੈ। ਕਹਿੰਦੇ ਬਾਬੇ ਕਬੀਰ ਸਾਹਿਬ ਨੇ ਪੇਪਰ ਪਾਇਆ ਪ੍ਰਮਾਤਮਾ ਨੇ, ਖੱਦਰ ਲੈ ਕੇ ਗਏ ਨੇ, ਧੀ ਪੁੱਤ ਦਾ ਵਿਆਹ ਰੱਖਿਆ ਹੋਇਆ ਧੀ ਦਾ। ਮਾਂ ਨੇ ਖੱਦਰ ਰੱਖਿਆ ਸੀ, ਵੇਚ ਕੇ ਖੱਦਰ ਪੁੱਤ ਬਈ ਕੱਪੜੇ ਲਿਆ ਸਾਰੇ ਟੱਬਰ ਦੇ। ਤੇ ਕਬੀਰ ਸਾਹਿਬ ਨੇ ਕੋਈ ਪਰਮਾਤਮਾ ਦਾ ਰੂਪ ਧਾਰਨ ਕਰਕੇ, ਪਰਮਾਤਮਾ ਬੰਦੇ ਦਾ ਰੂਪ ਧਾਰਨ ਕਰਕੇ ਕਬੀਰ ਸਾਹਿਬ ਦਾ ਨਾਮ ਪੁੱਛਦਿਆਂ ਹੋਇਆਂ ਘਰ ਪੁੱਛਦਿਆਂ ਜਾ ਰਿਹਾ ਤੇ ਬਾਬਾ ਕਬੀਰ ਸਾਹਿਬ ਨੂੰ ਪੁੱਛਦੇ ਕਬੀਰ ਦਾ ਘਰ ਕਿੱਥੇ ਹੈ? ਕਹਿੰਦੇ ਜੀ ਹੁਕਮ ਕਰੋ। ਕਹਿੰਦੇ ਬਈ ਇਸ ਤਰ੍ਹਾਂ ਕੱਪੜ ਥਾਨ ਚਾਹੀਦਾ ਸਾਨੂੰ। ਉਹਨਾਂ ਨੇ ਥੋੜ੍ਹਾ ਜਿਹਾ ਪਾੜ ਕੇ ਦਿੱਤਾ, ਕਹਿੰਦੇ ਇੰਨੇ ਨਾਲ ਨਹੀਂ ਸਰਦਾ, ਹੋਰ ਚਾਹੀਦਾ। ਫਿਰ ਬਾਬਾ ਕਬੀਰ ਸਾਹਿਬ ਨੇ ਕਿਆ ਕੀਤਾ, ਸਾਰੇ ਦਾ ਸਾਰਾ ਥਾਨ ਦੇ ਦਿੱਤਾ, ਮਤਾ ਕਿਤੇ ਘਰੇ ਜਾਣ ਤੇ ਘਰ ਜਾ ਕੇ ਘਰੋਂ ਜਵਾਬ ਮਿਲ ਜਾਏ, ਕਿਉਂਕਿ ਭਗਤ ਕਬੀਰ ਸਾਹਿਬ ਦੀ ਐਸੀ ਬਿਰਤਾ ਸੀ ਵੀ ਘਰ ਆਏ ਨੂੰ ਕਿਸੇ ਨੂੰ ਖਾਲੀ ਨਹੀਂ ਮੋੜਦੇ ਸਨ। ਸਾਰਾ ਥਾਨ ਦਿੱਤਾ ਤੇ ਆਪ ਗੰਗਾ ਕਿਨਾਰੇ ਜਾ ਕੇ ਬਹਿ ਗਏ ਵੀ ਹੁਣ ਥਾਨ ਤਾਂ ਸਾਰਾ ਲੁਟਾ ਦਿੱਤਾ, ਸਾਧੂ ਨੂੰ ਦੇ ਦਿੱਤਾ ਇੱਕ ਨਾਮ ਦੀ ਬਦੌਲਤ, ਪਰ ਹੁਣ ਮੈਂ ਕਰਾਂ ਤੇ ਕਰਾਂ ਕੀ, ਵੀ ਨਾਮ ਥਾਨ ਤਾਂ ਦੇ ਦਿੱਤਾ, ਘਰ ਧੀ ਦਾ ਵਿਆਹ ਰੱਖਿਆ, ਤਿੰਨ ਦਿਨ ਆਏ ਨਹੀਂ ਤੇ ਪ੍ਰਮਾਤਮਾ ਨੇ ਆਪ ਕਬੀਰ ਦਾ ਰੂਪ ਧਾਰਨ ਕਰਕੇ ਚੰਗੀਆਂ ਸੋਹਣੀਆਂ ਪੋਸ਼ਾਕਾਂ ਬਣਾ ਕੇ ਧੀ ਦਾ ਵੀ ਵਿਆਹ ਕੀਤਾ ਹੈ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਜੂਠੇ ਬਰਤਨ ਵੀ ਚੱਕੇ ਨੇ, ਮਾਂਜੇ ਨੇ, ਘਰ ਘਰ ਸਾਂਭ ਸਾਂਭਣਾ ਕੀਤਾ ਸਾਰਾ ਕੁਝ। ਤੇ ਜਦੋਂ ਕਬੀਰ ਸਾਹਿਬ ਆਏ, ਮਾਤਾ ਲੈ ਕੇ ਆਏ ਕਬੀਰ ਸਾਹਿਬ ਨੂੰ, ਤੇ ਵਡਿਆਈ ਆਪਣੇ ਭਗਤ ਨੂੰ ਦਵਾ ਦਿੱਤੀ, ਵਡਿਆਈ ਸਿਫਤ ਆਪਣੇ ਭਗਤ ਕਬੀਰ ਸਾਹਿਬ ਨੂੰ ਦਵਾ ਦਿੱਤੀ। ਵਾਹ ਵਾਹ ਲੋਕ ਕਰਦੇ ਨੇ, ਵਾਹ ਕਬੀਰ ਕੈਸਾ ਤੂੰ ਵਿਆਹ ਕੀਤਾ। ਕਬੀਰ ਸਾਹਿਬ ਹੈਰਾਨ ਵੀ ਮੈਂ ਤਿੰਨ ਦਿਨ ਗੰਗਾ ਕਿਨਾਰੇ ਸਾਂ ਤੇ ਮੈਨੂੰ ਇਹ ਸੀ ਵੀ ਮੇਰੀ ਧੀ ਦੀ ਵਿਆਹ ਹੋਇਆ ਕਿ ਡੋਲੀ ਉਵੇਂ ਵਾਪਿਸ ਪਰਤ ਗਈ ਹੈ, ਵੀ ਬੇਇੱਜ਼ਤੀ ਹੋਈ ਹੋਣੀ, ਹੁਣ ਗਾਲਾਂ ਪੈਣਗੀਆਂ, ਲੋਕ ਵੀ ਬਦਖੋਈਆਂ ਕਰਨਗੇ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜਹ ਜਹ ਕਾਜ ਕੀਰਤ ਸੇਵਕ ਕੀ ਤਹਾਂ ਤਹਾਂ ਉੱਠ ਧਾਵੈ। ਕਹਿੰਦੇ ਜਿੱਥੇ ਜਿੱਥੇ ਕਾਰਜ ਕੀਰਤ ਕਰਨ ਵਾਲੀ ਪਈ ਹੈ ਨਾ ਸੇਵਕ ਦੀ, ਜਿਹੜਾ ਨਾਮ ਵਿੱਚ ਜੁੜਿਆ ਹੋਵੇ, ਫਿਰ ਕਹਿੰਦੇ ਉਹਦੀ ਤਹਾਂ ਤਹਾਂ ਉੱਠ ਧਾਵੈ, ਦੌੜ ਕੇ ਉਹਦੇ ਕਾਰਜ ਵੀ ਆਪ ਰਾਸ ਕਰਦਾ, ਸ਼ਰਤ ਨਾਮ ਵਿੱਚ ਜੁੜਿਆ ਹੋਵੇ, ਭਿੱਜਿਆ ਹੋਵੇ।
ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਸੇਵਕ ਪੈ ਸਾਮੀ ਪੈ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੈ। ਰਹਾਉ। ਕਹਿੰਦੇ ਸੇਵਕ ਨੂੰ ਨੇੜੇ ਹੋ ਕੇ ਦਿਖਾ ਦਿੰਦਾ ਵੀ ਨੇੜੇ ਵਸਦਾ। ਜੋ ਜੋ ਠਾਕੁਰ ਕਹਿੰਦਾ ਹੈ, ਠਾਕੁਰ ਕੋਲ ਸੇਵਕ ਕਹਿੰਦਾ, ਮਾਲਕ ਕੋਲ ਪ੍ਰਮਾਤਮਾ ਕੋਲ ਸੇਵਕ ਅਰਦਾਸ ਲਾਣੀ ਕਰਦਾ, ਉਸ ਅਰਦਾਸ ਪਰਮਾਤਮਾ ਮੰਨ ਵੀ ਲੈਂਦਾ, ਮਨਜ਼ੂਰ ਵੀ ਕਰ ਦਿੰਦਾ ਉਸੇ ਵੇਲੇ ਮੌਕੇ ਤੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਤੇ ਸੇਵਕ ਕੈ ਹਉ ਬਲਿਹਾਰੀ, ਜੋ ਆਪਣੀ ਪ੍ਰਭ ਭਾਵੈ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਦਾਸ ਨਾਨਕ ਉਹਦੇ ਸੇਵਕ ਦੇ ਬਲਿਹਾਰਨੇ ਜਾਂਦਾ ਹੈ ਜੋ ਆਪਣੇ ਪਰਮਾਤਮਾ ਨੂੰ ਭਾ ਜਾਂਦਾ ਹੈ, ਪਰਮਾਤਮਾ ਨੂੰ ਚੰਗਾ ਲੱਗਦਾ ਹੈ।
ਵਾਹਿਗੁਰੂ
ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਣ ਆਵੈ।
ਵਾਹਿਗੁਰੂ।
ਤਿਸ ਕੀ ਸੋਏ ਸੁਣੀ ਮਨ ਹਰਿਆ, ਕਹਿੰਦੇ ਐਸੀ ਵਾਰਤਾ ਸੁਣ ਕੇ ਵੀ ਜਿਸ ਭਗਤ ਦੀ ਵਡਿਆਈ ਪ੍ਰਮਾਤਮਾ ਨੇ ਮੰਨ ਲਈ, ਜਿਹਦੇ ਹੁਕਮ ਪ੍ਰਮਾਤਮਾ ਨੇ ਮੰਨ ਲਿਆ, ਦਾਸ ਨਾਨਕ ਵੀ ਉਹਦੀ ਵਡਿਆਈ ਸੁਣ ਕੇ ਤਿਸ ਨਾਨਕ ਪਰਸਨ ਆਵੈ, ਉਹਦੇ ਚਰਨ ਪਰਸਨ ਲਈ ਦਾਸ ਨਾਨਕ ਆਉਂਦਾ ਹੈ।
ਸਤਿਨਾਮ ਵਾਹਿਗੁਰੂ। ਵਾਹਿਗੁਰੂ
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਉਹਦੇ ਨਾਮ ਸਿਫਤ ਸ਼ਲਾਘਾ ਨਾਲ ਜੁੜਨਾ ਕਰੀਏ, ਕਿਉਂਕਿ ਜਦੋਂ ਸਿਫਤ ਸ਼ਲਾਘਾ ਨਾਲ ਜੁੜਦੇ ਹਾਂ, ਜਿਵੇਂ ਭਗਤ ਨਾਮ ਰਵਿਦਾਸ ਜੀ ਨਾਮ ਜਪਦੇ ਤੇ ਸਤਿਗੁਰਾਂ ਨੇ ਬਖਸ਼ਿਸ਼ਾਂ ਰਹਿਮਤਾਂ ਨਿਵਾਜੀਆਂ ਨੇ, ਆਪਣੇ ਦਰੋਂ ਘਰੋਂ ਨਿਵਾਜਣਾ ਕੀਤਾ, ਆਪਣੀ ਪੈਜ ਸੇਵਕ ਦੀ ਰੱਖੀ ਹੈ।
ਵਾਹਿਗੁਰੂ।
ਇਸ ਲਈ ਭਾਈ ਨਾਮ ਜਪਣਾ ਕਰੀਏ, ਨਾਮ ਵਿੱਚ ਸੁੱਖ ਨੇ, ਨਾਮ ਹੀ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਤੇ ਉਹ ਸੀਸ ਕਰੋ। ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਇਜਾਜ਼ਤ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ